ਸੋ ਅੱਜ ਬੜਾ ਪੀਸਫੁਲੀ, ਸ਼ਾਂਤੀਪੂਰਵਕ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਮੈਂ ਸਮਝਦਾ ਕਿ ਪ੍ਰਸ਼ਾਸਨ ਦੀ ਬੜੀ ਵਧੀਆ ਜਿਹੜੀ ਇਹ ਕਾਰਗੁਜ਼ਾਰੀ ਆ ਤੇ ਕਿਤੇ ਵੀ ਕੋਈ ਐਸਾ ਕੰਮ ਨਹੀਂ ਹੋ ਰਿਹਾ ਜਿਹਦੇ ਨਾਲ ਕੋਈ ਲੋਕਾਂ ਨੂੰ ਦਿੱਕਤ ਆਵੇ। ਤੇ ਮੈਂ ਸਾਰੇ ਜਿਹੜੇ ਆਪ ਪਾਰਟੀ ਦੇ ਸਾਰੇ ਵਲੰਟੀਅਰਸ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀਆਂ ਸਾਰੇ ਜਿਹੜੇ ਇਲਾਕੇ ਦੀਆਂ ਵੋਟਾਂ ਨੇ ਉਹ ਲਿਆ ਕੇ ਜਿਹੜੇ ਸਾਡੇ ਝਾੜੂ ਦੇ ਸਾਰੇ ਆਮ ਪਾਰਟੀ ਦੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਝਾੜੂ ਤੇ ਵੋਟਾਂ ਵੱਧ ਤੋਂ ਵੱਧ ਪਵਾਈਏ, ਤਾਂ ਕਿ ਲੁਧਿਆਣੇ ਦੇ ਵਿੱਚ ਜਿਹੜਾ ਮੇਅਰ ਆਪਾਂ ਸ਼ਾਮ ਨੂੰ ਅੱਜ ਐਲਾਨ ਹੋ ਜਾਵੇ ਵੀ ਮੇਅਰ ਲੁਧਿਆਣੇ ਦਾ ਬਣ ਰਿਹਾ।
ਤੇ ਸਿਮਰਜੀਤ ਬੈਂਸ ਦਾ ਵੀ ਬਿਆਨ ਆਇਆ, ਉਹ ਕਹਿੰਦੇ ਹਾਂ ਵੀ ਜਿਹੜਾ ਪਰ- ਅ, ਸਰਕਾਰ ਦੇ ਵੱਲੋਂ ਅ, ਅ, ਜਿਹੜੇ ਪੁਲਿਸ ਨਾਲ ਮਿਲ ਕੇ ਜਿਹੜੀ ਧੱਕੇਸ਼ਾਹੀ ਗੁੰਡਾਗਰਦੀ ਪੂਰੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਕੈਮਰੇ ਤੁਹਾਡੇ ਕੋਲੇ ਆ, ਤੁਸੀਂ ਸੜਕਾਂ ਦੇ ਸਾਰੇ ਤੁਰੇ ਫਿਰਦੇ ਹੋ, ਸੇਵਾ ਕਰਦੇ, ਤੁਹਾਨੂੰ ਕਿਤੇ ਇਹੋ ਜਿਹੀ ਕੋਈ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਆ ਜਿਹਦਾ ਕੋਈ ਧੱਕਾ ਹੋ ਰਿਹਾ?
ਹੂੰ ਹੂੰ ਹੂੰ
ਸਿਰਫ ਇੱਕ ਐਵੇਂ ਲੋਕਾਂ ਨੂੰ ਕਨਫਿਊਜ਼ ਕਰਨ ਦੀ ਖਾਤਰ, ਲੋਕਾਂ ਨੂੰ ਡਰਾਉਣ ਦੀ ਖਾਤਰ, VOTING ਘਟਾਉਣ ਦੀ ਖਾਤਰ ਲੀਡਰਾਂ ਨੂੰ ਐਸੇ ਬਿਆਨ ਨਹੀਂ ਦੇਣੇ ਚਾਹੀਦੇ। ਜਿੱਥੇ ਹੋ ਰਹੀ ਆ ਉੱਥੇ ਤੁਸੀਂ ਪ੍ਰੈਸ ਮੀਡੀਆ ਨੂੰ ਭੇਜ ਦਿਓ, ਉੱਥੇ ਪ੍ਰੈਸ ਮੀਡੀਆ ਜਾ ਕੇ ਦਿਖਾਵੇ ਵੀ ਆਹ ਦੇਖੋ ਜੀ ਇਹ ਧੱਕਾ ਹੋ ਰਿਹਾ ਗਾ।
ਜੀ।
ਜਿਹਦੇ ਕੋਲ ਧੱਕਾ ਹੋ ਹੀ ਨਹੀਂ ਰਿਹਾ ਤਾਂ ਫਿਰ ਗੱਲਾਂ ਨੂੰ ਧੱਕਾ ਦਾ ਜਿਵੇਂ ਮਰਜ਼ੀ ਕਹੀ ਜਾਣ ਹੋ।
ਜੇ ਗੱਲ ਕਰੀਏ ਅ, ਆਪਣਾ ਮੁੱਲਾਂਪੁਰ ਜੀ ਮਾਹੌਲ ਗਰਮਾਇਆ ਤੇ ਕਾਂਗਰਸੀ ਤੇ ਅਕਾਲੀ ਦਲ ਆਮੋ ਸਾਹਮਣੇ ਹੋਏ, ਕੀ ਕਹਿਣਾ ਚਾਹੋਗੇ ਜੀ?
ਸੋ ਅਸੀਂ ਤਾਂ ਆਪਣੇ ਆਤਮ ਨਗਰ 'ਚ ਹੀ ਕੰਮ ਕਰ ਰਹੇ ਹਾਂ, ਅਸੀਂ ਤਾਂ ਇੱਥੇ ਦੀ ਗੱਲ ਕਰ ਸਕਦੇ ਹਾਂ। ਇੱਥੇ ਬੜਾ ਸ਼ਾਂਤੀ ਔਰ ਪੀਸਫੁਲ ਕੰਮ ਚੱਲ ਰਿਹਾ।
ਤੇ ਅ, ਮਾ- ਮਾਨ ਸਾਹਿਬ ਦਾ ਬਿਆਨ ਵੀ ਆਇਆ, ਕਹਿੰਦੇ ਅਗਰ ਕੈਂਡੀਡੇਟ ਕੋਈ ਵੀ ਜਿੱਤੇ ਤਾਂ ਆਪਾਂ ਢੋਲ ਧਮਾਕੇ ਨਹੀਂ ਵਜਾਣੇ, ਕਿਉਂਕਿ ਜਿਹੜੇ ਸ਼ਹੀਦਾਂ ਦੇ ਜਿਹੜੇ ਦਿਨ ਚੱਲ ਰਹੇ।
ਸੋ ਬਿਲਕੁਲ ਬਿਲਕੁਲ ਮੈਂ ਵੀ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਕੋਈ ਢੋਲ ਢਮੱਕੇ, ਕੋਈ ਮਠਿਆਈਆਂ ਵੰਡਣ ਵਾਲਾ ਕੰਮ ਨਾ ਕਰੀਏ। ਇਹਦੇ ਨਾਲ ਜਿਹੜਾ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੂਗੀ, ਇਹ ਚੀਜ਼ ਵਧੀਆ ਨਹੀਂ ਮੈਸੇਜ ਆਊਗਾ।
ਤੇ ਦੇਵਗਨ ਸਕੂਲ 'ਚ ਵੀ ਕਹਿੰਦੇ ਕੋਈ ਹੰਗਾਮਾ ਆਇਆ ਸ਼ਿਮਲਾਪੁਰੀ ਇਲਾਕੇ 'ਚ।
ਸੋ ਮੇਰੀ ਨਜ਼ਰ 'ਚ ਨਹੀਂ ਹੈਗਾ, ਤੇ ਪਰ ਇਹ ਸੁਣਿਆ ਜ਼ਰੂਰ ਆ ਵੀ ਮੈਂ ਦੇਖਿਆ ਤਾਂ ਨਹੀਂ ਵੀ ਉਸੇ ਕੋਈ ਮਾੜਾ ਮੋਟਾ ਹੱਥੋਂ ਪਾਈ ਕੋਈ ਬੰਦੇ ਹੋਏ ਸੀ, ਇਹ ਜ਼ਰੂਰ ਪਤਾ ਲੱਗਿਆ ਜੀ।
ਤੇ ਕੜਵਲ ਸਾਹਿਬ ਪਚਾਨਵੇਂ ਚੋਂ ਕਿੰਨੀਆਂ ਕੋਈ ਸੀਟਾਂ ਉਮੀਦ ਹੈਗੀ
ਦੇਖੋ, ਹਰ ਇੱਕ ਦੀ ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀ ਵੱਧ ਤੋਂ ਵੱਧ ਸੀਟਾਂ ਮਿਲਣ।
ਜੀ?
ਇਹ ਤਾਂ ਲੋਕਾਂ ਨੇ ਦੱਸਣਾ ਸੀ ਕਿੰਨੀਆਂ ਦੇ ਰਹੇ ਆ, ਕਿਉਂਕਿ ਬਹੁਤੇ ਲੋਕ ਤਾਂ ਇਹੀ ਕਹਿੰਦੇ ਆ ਪਚਾਨਵੇਂ ਚੋਂ ਪਚਾਨਵੇਂ ਆ ਰਹੀਆਂ। ਮੈਂ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ, ਪਰ ਇਹ ਗੱਲ ਕਹਿਣਾ ਮੇਅਰ ਜਿਹੜਾ ਉਹ ਆਪ ਪਾਰਟੀ ਦਾ ਬਣੂਗਾ, ਇਹ ਸ਼ੋਰਲੀ ਦਿਖ ਰਿਹਾ ਗਾ।
ਹੂੰ ਪੁੱਛਣਾ ਕੁਝ?